ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਲੰਟੀਅਰ ਆ, ਉਹਨਾਂ ਵੱਲੋਂ ਮੋਰਚਾ ਸੰਭਾਲ ਲਿਆ ਗਿਆ ਹੈ। ਆਓ ਉਹਨਾਂ ਤੋਂ ਜਾਣਦੇ ਆ ਕਿਉਂ ਮੋਰਚਾ ਸੰਭਿਆ, ਕਿ ਜਿਹੜੇ ਕਿ ਘਰੇ ਬੈਠੇ ਸੀਗੇ ਤੇ ਅੱਜ ਉਹਨਾਂ ਨੇ ਝੰਡਾ ਚੱਕ ਲਿਆ ਤੇ ਅੱਗੇ ਦੀ ਕੀ ਰਣਨੀਤੀ ਹੈ। ਹਾਂਜੀ ਗਿੱਲ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਜੀ।
ਅੱਜ ਜ- ਤੁਸੀਂ ਅੱਜ ਤੱਕ ਘਰੇ ਬੈਠੇ ਸੀ ਤੇ ਅੱਜ ਜਿਹੜਾ ਝੰਡਾ ਚੱਕਿਆ, ਇਹਦਾ ਕੀ ਕਾਰਨ ਹੈ?
ਜਿੰਦਲ ਸਾਹਿਬ, ਅੱਜ ਝੰਡਾ ਅਸੀਂ ਇਸ ਲਈ ਚੱਕਿਆ ਕਿਉਂਕਿ ਜਦੋਂ ਦੀ ਪਾਰਟੀ ਸ਼ੁਰੂ ਹੋਈ ਆ ਉਦੋਂ ਦਾ ਝੰਡਾ ਚੱਕਿਆ ਹੋਇਆ ਸੀ ਤੇ ਪਾਰਟੀ ਨੂੰ ਸੱਤਾ 'ਚ ਲੈ ਕੇ ਆਏ ਆ ਬਾਰਾਂ ਸਾਲ ਤੇਰਾਂ ਸਾਲ ਮਿਹਨਤ ਕਰਕੇ। ਤਾਂ ਅੱਜ ਜਦੋਂ ਸੱਤਾ ਦੇ ਵਿੱਚ ਪਾਰਟੀ ਹੈਗੀ ਆ, ਉਸ ਦੇ ਬਾਵਜੂਦ ਦੋਗਲੀ ਰਾਜਨੀਤੀ ਹੋ ਰਹੀ ਹੈ, ਜਿਹਦੇ ਵਿੱਚੋਂ ਵਿੱਚ ਰਹਿ ਕੇ ਹੀ ਦੂਜੀਆਂ ਪਾਰਟੀਆਂ ਨੂੰ ਸਹਾਰਾ ਦਿੱਤਾ ਜਾ ਰਿਹਾ ਔਰ ਜਿਹੜੇ ਮੇਨ ਵਲੰਟੀਅਰ ਹੈਗੇ ਆ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਇਹ ਕਲੇਸ਼ੀ ਆ, ਇਹ ਤੁਰਦੇ ਨਹੀਂ, ਜਦ ਕਿ ਉਹਨਾਂ ਦੀਆਂ ਡਿਊਟੀਆਂ ਨਹੀਂ ਲਗਾਈਆਂ ਜਾ ਰਹੀਆਂ। ਇਹ ਸਥਿਤੀ ਨੂੰ ਦੇਖ ਕੇ ਦੇਖਦੇ ਹੋਏ ਇਹ ਅਕਾਲੀ ਦਲ ਨੂੰ ਉੱਤੇ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਤਾਂ ਫਿਰ ਸਾਰੇ ਵਲੰਟੀਅਰ ਨੇ ਇਹ ਸੋਚਿਆ ਕਿ ਪਾਰਟੀ ਸਾਡੀ ਆ, ਅਰਵਿੰਦ ਕੇਜਰੀਵਾਲ ਸੁਪਰੀਮੋ ਆ, ਸੀਐਮ ਸਾਡਾ ਭਗਵੰਤ ਮਾਨ ਆ, ਜੇ ਲੋਕਲ ਲੈਵਲ ਤੇ ਲੀਡਰ ਇਹੋ ਜਿਹੀਆਂ ਹਰਕਤਾਂ ਕਰਦੇ ਆ ਤਾਂ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਪਾਰਟੀ ਦੀ ਜਿੱਤ ਲਈ ਰੋਡਾਂ ਤੇ ਮਹੱਲੇ ਤੋਂ ਮਹੱਲੇ ਅੱਜ ਅਸੀਂ ਕਿਲ੍ਹਾ ਸਾਹਿਬ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਦਾ ਮਾਰਚ ਕੱਢਦੇ ਹੋਏ ਸ਼ਹੀਦ ਭਗਤ ਸਿੰਘ ਸਟੇਡੀਅਮ ਪਹੁੰਚੇ ਆ ਔਰ ਕੱਲ੍ਹ ਤੋਂ ਸਾਡੀ ਰਣਨੀਤੀ ਇਹ ਰਹੂਗੀ ਕਿ ਇੱਕ ਦੋ ਵਾਰਡ ਅਸੀਂ ਸਾਈਕਲਾਂ ਤੇ ਮੋਟਰਸਾਈਕਲਾਂ ਦੇ ਉੱਤੇ ਜ਼ਰੂਰ ਪ੍ਰਚਾਰ ਕਰਾਂਗੇ ਤਾਂ ਕਿ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਇੱਥੋਂ ਚੰਗੀ ਜਿੱਤ ਹਾਸਲ ਕਰਵਾਈ ਜਾਵੇ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੇ ਮੇਰੇ ਭਰਾ ਕਿਸੇ ਨਾ ਕਿਸੇ ਕਾਰਨ, ਨਿੱਜੀ ਕਾਰਨਾਂ ਕਰਕੇ ਘਰੇ ਬੈਠੇ ਸੀਗੇ ਜਾਂ ਰੁੱਸੇ ਹੋਏ ਸੀ, ਥੋੜ੍ਹੇ ਮੋਟੇ ਪਾਰਟੀਆਂ ਰੁੱਸੇ ਗਿਲੇ ਚੱਲਦੇ ਰਹਿੰਦੇ ਆ, ਕਿਸੇ ਕਾਰਨ ਕਈ ਵਾਰ ਕੰਮ ਥੋੜ੍ਹੇ ਮੋਟੇ ਰਹਿ ਜਾਂਦੇ ਆ। ਸੋ ਅੱਜ ਇਹ ਸਾਰੇ ਭਰਾ ਅ, ਭਗਵੰਤ ਮਾਨ ਜੀ ਦੀ ਮਤਲਬ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਮੀਤ ਸਿੰਘ ਖੁੱਡੀਆਂ ਜੀ ਦੇ ਹੱਕ ਦੇ ਵਿੱਚ ਜਿਹੜੇ ਆਇਆ, ਬਹੁਤ ਖੁਸ਼ੀ ਵਾਲੀ ਗੱਲ ਆ। ਮੈਂ ਹੋਰ ਵੀ ਜਿਹੜੇ ਭਰਾ ਰੁੱਸੇ ਬੈਠੇ ਆ ਘਰਾਂ 'ਚ, ਉਹਨਾਂ ਨੂੰ ਅਪੀਲ ਕਰਦਾ ਕਿ ਇਸ ਟਾਈਮ ਤੁਹਾਡੀ ਲੋੜ ਆ ਪਾਰਟੀ ਨੂੰ, ਗੁੱਸੇ ਗਿਲੇ ਬਾਅਦ ਵਿੱਚ ਦੇਖ ਲਵਾਂਗੇ। ਸੋ ਸਾਰੇ ਵੀਰ ਇਕਜੁੱਟ ਹੋ ਕੇ ਖੁੱਡੀਆਂ ਸਾਹਿਬ ਦਾ ਸਾਥ ਦਿਓ।
ਹਾਂਜੀ ਸ਼ਰਮਾ ਜੀ, ਅੱਜ ਤੱਕ ਤੁਸੀਂ ਘਰੇ ਬੈਠੇ ਸੀਗੇ ਤੇ ਦੁਬਾਰਾ ਇੱਥੇ ਪ੍ਰਚਾਰ ਤੇ ਲੱਗੇ ਹੋ, ਕੀ ਕਾਰਨ ਹੈ ਤੁਹਾਡਾ?
ਦੇਖੋ, ਜਿਹੜੇ ਆਮ ਆਦਮੀ ਪਾਰਟੀ ਦੇ ਭਮੱਕੜ ਆ ਨਾ, ਉਹਨਾਂ ਦੇ ਝੰਡੇ ਤੇ ਡੰਡੇ ਪਏ ਹੀ ਹੁੰਦੇ ਆ, ਘਰੇ ਘੁਰੇ ਬੈਠਣ ਵਾਲੀ ਗੱਲ ਨਹੀਂ।
ਜੀ।
ਤੇ ਕਈ ਲੱਕੜ ਬੱਗੇ ਹੈਗੇ ਆ ਪਾਰਟੀ ਦੇ ਵਿੱਚ, ਜਿਹੜੇ ਉਹਨਾਂ ਨੂੰ ਇਗਨੋਰ ਕਰਦੇ ਆ।
ਜੀ।
ਅੱਜ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੇ ਵਲੰਟੀਅਰ ਨੇ ਪਾਰਟੀ ਨੂੰ ਸਟੈਂਡ ਕੀਤਾ, ਹੀ ਖੜਾ ਕੀਤਾ ਸੀਗਾ, ਉਹ ਮਰੇ ਨਹੀਂ, ਜੀਂਦੇ ਬੈਠੇ ਆ।
ਜੀ।
ਪਰ ਇੱਕ ਮਹੀਨਾ ਇਲੈਕਸ਼ਨ ਦਾ ਟੱਪ ਗਿਆ, ਉਹਨਾਂ ਨੂੰ ਕਿਸੇ ਨੇ ਯਾਦ ਨਹੀਂ ਕੀਤਾ। ਉਹ ਅੱਜ ਉਹ ਆਪਣੇ ਆਪ ਹੀ ਘਰੋਂ ਨਿਕਲੇ ਆ ਪਾਰਟੀ ਦਾ ਪ੍ਰਚਾਰ ਕਰਨ ਨੂੰ। ਕੋਈ ਸਾਨੂੰ ਸੁਣਨ ਨੂੰ ਗੱਲਾਂ ਮਿਲਦੀਆਂ ਸੀਗੀਆਂ, ਕੋਈ ਸਵਾ ਲੱਖ ਵੋਟ ਨਾਲ ਖੁੱਡੀਆਂ ਸਾਹਿਬ ਅੱਗੇ ਹੈ, ਡੇਢ ਲੱਖ ਵੋਟਾਂ ਨਾਲ ਅੱਗੇ ਹੈ, ਸਾਡਾ ਇੱਕ ਇੱਕ ਐਮਐਲਏ ਪੈਂਹਠ ਪੈਂਹਠ ਹਜ਼ਾਰ ਵੋਟਾਂ ਨਾਲ ਅੱਗੇ ਹੈ।
ਜੀ।
ਤੇ ਅਸੀਂ ਖੁੱਡੀਆਂ ਸਾਹਿਬ ਨੂੰ ਲੱਖ ਨੂੰ ਕਿਉਂ ਅੱਗੇ ਕਰਦੇ ਪਏ ਆ? ਸਾਡਾ ਮਤਲਬ ਖੂਨ ਖੋਲਿਆ, ਅਸੀਂ ਘਰੋਂ ਨਿਕਲੇ ਆ। ਦਸ ਦਿਨ ਅਜੇ ਪ੍ਰਚਾਰ 'ਚ ਪਏ ਆ। ਅਸੀਂ ਇਹ ਪ੍ਰਚਾਰ ਪੰਜਾਹ ਦੇ ਪੰਜਾਹ ਵਾਰਡਾਂ ਤੱਕ ਆਪਣੇ ਲੈਵਲ ਤੇ ਲੈ ਕੇ ਜਾਵਾਂਗੇ।
ਆਪਣੇ ਸ਼ਰਮਾ ਜੀ, ਇੱਕ ਚੀਜ਼ ਦੱਸੋ, ਜਿਹੜੇ ਕਿ ਹੁਣ ਪਿੱਛੇ ਐਮਐਲਏ ਦੀਆਂ ਵੋਟਾਂ ਪਈਆਂ ਸੀਗੀਆਂ, ਐਮਐਲਏ ਸਾਹਿਬ ਨੂੰ ਤਰਾਨਵੇਂ ਹਜ਼ਾਰ ਵੋਟ ਪਈ ਸੀ ਤੇ ਘੱਟੋ ਘੱਟ ਤਰੇਹਠ ਪੈਂਹਠ ਹਜ਼ਾਰ ਦੇ ਲਗਭਗ ਸਮਥਿੰਗ ਆਪਾਂ ਮਾਰਜਨ ਤੇ ਜਿੱਤੇ ਸੀ। ਇਸ ਵਾਰ ਕਿੰਨੇ ਮਾਰਜਨ ਤੇ ਜਿੱਤਣ ਦੀ ਸੰਭਾਵਨਾ ਹੈ?
ਦੇਖੋ ਜੀ, ਸੰਭਾਵਨਾ ਦਾ ਮੈਨੂੰ ਪਤਾ ਨਹੀਂ, ਮੈਂ ਤਾਂ ਐਮਐਲਏ ਸਾਹਿਬ ਨੂੰ ਚੈਲੰਜ ਕਰਦਾ ਹਾਂ, ਕਿਉਂਕਿ ਉਹਨਾਂ ਨੇ ਪੰਜ ਛੇ ਐਮਸੀ ਆਪਣੇ ਚ ਐਡ ਕਰ ਲਏ।
ਜੀ।
ਸਭ ਤੋਂ ਵਧੀਆ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਦੇ ਤੇ ਸਾਡੀ ਟੀਮ 'ਚ ਵਾਧਾ ਹੁੰਦਾ ਪਿਆ। ਇੱਕ ਲੱਖ ਦਾ ਖੋਖਾ ਪਾਰ ਕਰਨਾ ਚਾਹੀਦਾ ਉਹਨਾਂ ਨੂੰ।
ਜੀ।
ਜੇ ਉਹਨਾਂ ਨੇ ਇੱਕ ਲੱਖ ਦਾ ਖੋਖਾ ਪਾਰ ਕਰਤਾ, ਜਿੰਨੇ ਵੀ ਬਠਿੰਡੇ ਦੇ ਝੰਡੀ ਵਾਲੀ ਗੱਡੀਆਂ ਤੇ ਸਾਡੇ ਲੀਡਰ ਫਿਰਦੇ ਆ, ਸਾਰਿਆਂ ਨੂੰ ਹੇਮਕੁੰਟ ਦੀ ਯਾਤਰਾ ਮੁਫਤ ਕਰਾਵਾਂਗੇ ਸਾਡੀ ਟੀਮ ਵੱਲੋਂ। ਇਹ ਚੈਲੰਜ ਹੈ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ। ਹਾਂਜੀ ਅਮਨ ਦੁਬੇ ਜੀ, ਤੁਸੀਂ ਬਹੁਤ ਸਮੇਂ ਬਾਅਦ ਕਹਿਣ ਦਾ ਮਤਲਬ ਪ੍ਰਚਾਰ ਤੇ ਲੱਗੇ ਹੋ। ਤੁਸੀਂ ਘਰੇ ਬੈਠਾ ਸੀ ਬੈਠੇ ਸੀ ਕਿ ਕੀ ਕਾਰਨ ਸੀਗਾ ਤੇ ਅੱਜ ਜਿਹੜਾ ਪ੍ਰਚਾਰ ਤੇ ਲੱਗੇ ਹੋ, ਕੀ ਕਾਰਨ ਹੈ?
ਕਾਰਨ ਤਾਂ ਫਿਲਹਾਲ ਤਾਂ ਇਹ ਕੁਝ ਨਹੀਂ ਸੀ, ਵੱਧ ਤੋਂ ਹੁਣ ਤੇ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਲੈ ਕੇ ਆਵਾਂਗੇ, ਕਿਉਂਕਿ ਅੱਜ ਰੈਲੀ ਕੱਢੀ ਆਪਾਂ ਮੋਟਰਸਾਈਕਲ ਤੇ।
ਹਾਂਜੀ ਪਰਮਿੰਦਰ ਜੀ, ਅੱਜ ਤੁਸੀਂ ਮੋਟਰਸਾਈਕਲ ਰੈਲੀ ਕੱਢੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
इसके बारे में इस कहना ये है कि दो तीन महीने हो गए, किसी का ना फ़ोन आया चुनाव के वाले में, ना किसी वो आया। आज सुबह रात जिंदल साहब ने, शर्मा जी ने, जगतार जी ने मेरे को फ़ोन किया था कि सुबह रैली निकालनी है मोटरसाइकिल की, आप किले के पास पहुंचो। तो बड़ा खुशी हुआ कि पुराने बंदों को याद किया जा रहा है। अब ये खुंडिया साहब की मेहरबानी है जो याद करवाया जा रहा है या याद किया जा रहा है। गिल साहब तो लग रहा है बिल्कुल ही भूल कर बैठ गए हैं पुराने वॉलंटियरों को।